ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਲਓ ਜੀ, ਆਪਦੇ ਖੇਤ ਦਾ ਗੰਨਾ ਬੈਠੇ ਸੁਹਾਗੇ ਤੇ ਬੈਠੇ ਚੂਪਦੇ ਆਂ। ਪਿੱਛੇ ਗੁਲਾਬ ਦੇ ਫੁੱਲਾਂ ਦੀ ਮਹਿਕ ਆ ਰਹੀ ਹੈ, ਇੱਧਰ ਗੰਨੇ ਦੀ ਮਠਿਆਸ। ਤੇ ਅੱਜ ਕਾਫੀ ਦਿਨਾਂ ਮਗਰੋਂ, ਕਿਉਂਕਿ ਪਾਕਿਸਤਾਨ ਗਿਆ ਰਿਹਾ, ਤੁਸੀਂ ਬਹੁਤ ਪਿਆਰ ਦਿੱਤਾ ਮੇਰੀ ਪਾਕਿਸਤਾਨ ਦੀਆਂ ਵੀਡੀਓ ਨੂੰ, ਵੱਖ-ਵੱਖ ਕਲਾਕਾਰਾਂ ਨਾਲ ਜੋ ਉੱਥੇ ਮਿਲੇ ਹੈਂ, ਤੇ ਬੇਸ਼ੁਮਾਰ ਪਾਕਿਸਤਾਨ ਦੇ ਪੰਜਾਬੀਆਂ ਨੇ ਪਿਆਰ ਬਖਸ਼ਿਆ, ਤੁਸੀਂ ਪੂਰੇ ਦੁਨੀਆ 'ਚ ਰਹਿੰਦੇ ਪੰਜਾਬੀਆਂ ਨੇ ਮਾਣ ਬਖਸ਼ਿਆ ਹੈਂ। ਤੇ ਤਿੰਨ ਤਿੰਨ ਚਾਰ ਚਾਰ ਲੱਖ ਜਿਹੜਾ ਹੈਗਾ ਤੁਸੀਂ ਮੇਰੇ ਵੀਡੀਓ ਨੂੰ ਸ਼ੇਅਰ ਕੀਤਾ ਤੇ ਬੇਸ਼ੁਮਾਰ ਕਮੈਂਟ ਲੋਕਾਂ ਦੇ ਆਏ ਨੇ, ਗਾਹਾਂ ਸ਼ੇਅਰਸ ਬਹੁਤ ਕੀਤੀਆਂ ਨੇ ਵੀਡੀਓ। ਸੋ ਹੁਣ ਬਸ ਇੱਥੇ ਖੇਤ ਦਾ ਅੱਜ ਉਚੇਚੇ ਤੌਰ ਤੇ ਸੀਤਲ ਜੀ ਨੂੰ ਫੋਨ ਕੀਤਾ, ਇਹਨਾਂ ਨੂੰ ਦਿੜਬੇ ਤੋਂ ਸੱਦਿਆ। ਗੋਪਾਲ ਸਾਡਾ ਬੱਚਾ ਵੀਡੀਓ ਬਣਾ ਰਿਹਾ ਤੇ ਬਾਕੀ ਹੁਣ ਘੁੰਮ ਫਿਰ ਕੇ ਦੇਖਦੇ ਆਂ, ਪ੍ਰਸ਼ਾਦਾ ਪਾਣੀ ਛਕ ਕੇ, ਤੇ ਵੀ ਕੀ ਬਣ ਰਿਹਾ ਖੇਤ ਦਾ, ਕਿਵੇਂ ਕਿਵੇਂ। ਮੇਰੀ ਕਣਕ ਬਹੁਤ ਵਧੀਆ ਆਰਗੈਨਿਕ, ਗੰਨਾ ਆਰਗੈਨਿਕ ਚੂਪਣ ਡਿਆ, ਐ ਸਬਜ਼ੀਆਂ ਆਰਗੈਨਿਕ ਬਣੀਆਂ ਹੋਈਆਂ ਨੇ। ਸੋ ਐਂ ਬਸ ਥੋੜਾ ਥੋੜਾ ਹੌਲੀ ਹੌਲੀ ਅੱਗੇ ਅੱਗੇ ਵਧੀ ਜਾਵਾਂਗੇ। ਯਾਰਾਂ ਦੋਸਤਾਂ ਦੀਆਂ ਬਲੈਸਿੰਗਸ ਨੇ ਨਾਲ, ਤੇ ਪੂਰੇ ਪੰਜਾਬੀ ਬਹੁਤ ਮਾਣ ਬਖਸ਼ਦੇ ਨੇ, ਸੱਚੀ ਪੁੱਛਦੇ ਹੋ ਬੇਤਹਾਸ਼ਾ ਮਾਣ ਬਖਸ਼ਦੇ ਨੇ। ਖੇਤਾਂ ਦੀਆਂ ਵੀਡੀਓ ਪਾਕਿਸਤਾਨ 'ਚ ਬਹੁਤ ਲੋਕ ਦੇਖਦੇ ਨੇ ਤੇ ਬਾਹਰ ਵਿਦੇਸ਼ਾਂ 'ਚ ਵਸਦੇ ਪੰਜਾਬੀ ਬਹੁਤ ਮਾਣਦੇ ਨੇ ਤੇ ਬੜਾ ਚੰਗਾ ਲੱਗਦਾ ਹੈਗਾ। ਸੱਚੀ ਪੁੱਛਦੇ ਹੋ ਕਿ ਮੇਰਾ ਸਾਰਿਆਂ ਨੂੰ ਸਲੂਟ ਹੈ ਇਸ ਗੱਲ ਦੇ ਲਈ ਕਿ ਤੁਸੀਂ ਇੰਨਾ ਪਿਆਰ ਦਿੰਦੇ ਹੋ PammiBai ਨੂੰ। ਤੇ ਹੁਣ ਨਵੇਂ ਗੀਤ ਜਿਹੜੇ ਨੇ ਅਕਰਮ ਰਾਹੀ ਸਾਹਿਬ ਨਾਲ, ਸਾਜੀਆ ਮਨਜੂਰ ਜੀ ਨਾਲ, ਭੈਣ ਮੇਰੀ ਨਾਲ, ਤੇ ਪਲੱਸ ਆਰਫ ਨਾਲ, ਤੇ ਹੋਰ ਹਿੰਦੁਸਤਾਨ ਦੇ ਵੱਡੇ ਦਿੱਗਜ ਕਲਾਕਾਰਾਂ ਨਾਲ ਬਹੁਤ ਜਲਦ ਤੁਹਾਡੀ ਰੂਬਰੂ ਕਰਦੇ ਰਹਾਂਗੇ। ਸੋ ਤੁਸੀਂ ਇਸੇ ਤਰ੍ਹਾਂ ਪਿਆਰ ਬਣਾਈ ਰੱਖਿਓ। ਸਤਿ ਸ੍ਰੀ ਅਕਾਲ ਪੰਜਾਬੀਓ, ਸਤਿ ਸ੍ਰੀ ਅਕਾਲ।